ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬੀ ਟਾਊਨ ਦੇ ਬਹੁਤ ਹੀ ਜ਼ਿਆਦਾ ਚਰਚਾਵਾਂ ਦੇ ਵਿੱਚ ਰਹਿ ਚੁੱਕੇ ਕਪਲ Abhishek Bachchan and Aishwarya Rai ਦੀ, ਜਿਨ੍ਹਾਂ ਦੀ ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਆਈਆਂ ਸੀ ਕਿ ਇਹ ਕਪਲ ਜੋ ਅਲੱਗ ਰਹਿ ਰਿਹਾ, ਇਹਨਾਂ ਦਾ ਡਾਈਵੋਰਸ ਹੋਣ ਵਾਲਾ ਹੈ ਜਾਂ ਇਹਨਾਂ ਦਾ ਡਾਈਵੋਰਸ ਹੋ ਚੁੱਕਿਆ ਹੈ। ਤੇ ਅਜਿਹੀਆਂ ਖਬਰਾਂ ਦੇ ਕਰਕੇ ਸੋਸ਼ਲ ਮੀਡੀਆ ਦਾ ਬਾਜ਼ਾਰ ਬਹੁਤ ਜ਼ਿਆਦਾ ਗਰਮ ਸੀ ਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ Abhishek Bachchan ਦਾ ਕਿਸੇ ਦੇ ਨਾਲ, ਬਾਲੀਵੁੱਡ ਐਕਟਰਸ ਦੇ ਨਾਲ ਅਫੇਅਰ ਚੱਲ ਰਿਹਾ, ਜਿਸ ਕਰਕੇ ਉਹ Aishwarya Rai ਤੋਂ ਡਾਈਵੋਰਸ ਲੈ ਸਕਦੇ ਨੇ। ਪਰ ਹੁਣ ਉਹਨਾਂ ਦੇ ਫੈਨਸ ਲਈ ਇੱਕ ਖੁਸ਼ਖਬਰੀ ਹੈ, ਕਿਉਂਕਿ Abhishek Bachchan ਦੇ ਵੱਲੋਂ ਕਿਤੇ ਨਾ ਕਿਤੇ ਇਹਨਾਂ ਗੱਲਾਂ ਦੇ ਉੱਤੇ ਫੁੱਲ ਸਟਾਪ ਲਗਾ ਦਿੱਤਾ ਗਿਆ। ਦੱਸ ਦਈਏ ਕਿ Abhishek Bachchan AishwaryaRaiBachchan ਵਿਚਕਾਰ ਸਭ ਕੁਝ ਠੀਕ ਨਹੀਂ ਹੈ, ਅਜਿਹੀਆਂ ਖਬਰਾਂ ਜੋ ਸੀਗੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਫੈਲ ਰਹੀਆਂ ਸੀਗੀਆਂ। ਪਰ ਇਸ ਸਾਲ Aishwarya ਨੇ ਦੋ ਹਜ਼ਾਰ ਪੱਚੀ ਦੇ ਕਾਨਸ ਫਿਲਮ ਫੈਸਟੀਵਲ ਵਿੱਚ ਸਿੰਦੂਰ ਪਾਇਆ ਹੋਇਆ ਸੀ, ਜੋ ਕਿ ਸਾਬਿਤ ਕਰ ਰਿਹਾ ਸੀਗਾ ਕਿ ਹੁਣ ਸਭ ਕੁਝ ਠੀਕ ਹੈ। ਹੁਣ Abhishek Bachchan ਨੇ ਡਾਈਵੋਰਸ ਦੀਆਂ ਚੱਲ ਰਹੀਆਂ ਅਫਵਾਹਾਂ ਨੂੰ ਖਾਰਿਜ ਕਰ ਦਿੱਤਾ ਹੈ ਤੇ ਸਪਸ਼ਟ ਤੌਰ ਉੱਤੇ ਕਿਹਾ ਹੈ ਕਿ ਇਹ ਸਭ ਕੁਝ ਰਿਊਮਰਸ ਨੇ, ਬਕਵਾਸ ਹੈ ਤੇ ਹੁਣ ਅਜਿਹਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਤਾਂ ਉਹਨਾਂ ਦੇ ਵੱਲੋਂ ਇਹਨਾਂ ਰਿਊਮਰਸ ਦੇ ਉੱਤੇ ਫੁੱਲ ਸਟਾਪ ਲਗਾ ਦਿੱਤਾ ਗਿਆ ਹੈ। Abhishek Bachchan ਨੇ Aishwarya Rai ਨਾਲ ਆਪਣੇ ਰਿਲੇਸ਼ਨਸ਼ਿਪ ਨੂੰ ਲੈ ਕੇ ਤੇ ਤਲਾਕ ਦੀਆਂ ਖਬਰਾਂ ਨੂੰ ਲੈ ਕੇ ਖੰਡਨ ਕੀਤਾ ਹੈ। ਉਹਨਾਂ ਨੇ ਇੱਕ ਚੈਨਲ ਨੂੰ ਦਿੱਤੇ ਹਾਲੀਆ ਇੰਟਰਵਿਊ ਦੇ ਵਿੱਚ ਕਿਹਾ ਕਿ ਸੋਸ਼ਲ ਮੀਡੀਆ ਉੱਤੇ ਬਹੁਤ ਸਾਰੀਆਂ ਖਬਰਾਂ ਫੈਲ ਰਹੀਆਂ ਨੇ, ਇਹਨਾਂ ਨੁਕਸਾਨਦੇਹ ਖਬਰਾਂ ਦੀ ਸਖਤ ਆਲੋਚਨਾ ਉਹਨਾਂ ਦੇ ਵੱਲੋਂ ਕੀਤੀ ਗਈ। ਜਦੋਂ ਜੂਨੀਅਰ ਬੀ ਨੂੰ ਤਲਾਕ ਦੀ ਅਫਵਾਹ ਬਾਰੇ ਪੁੱਛਿਆ ਗਿਆ ਤਾਂ ਅਭਿਸ਼ੇਕ ਨੇ ਕਿਹਾ, ਮੈਨੂੰ ਇਹਨਾਂ ਕਹਾਣੀਆਂ ਬਾਰੇ ਜ਼ਿਆਦਾ ਪਤਾ ਨਹੀਂ ਹੈ, ਨਾ ਹੀ ਮੈਨੂੰ ਇਹਨਾਂ ਗੱਲਾਂ ਨੂੰ ਹੱਲ ਕਰਨ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ। ਜੇ ਤੁਸੀਂ ਇੱਕ ਮਸ਼ਹੂਰ ਹਸਤੀ ਹੋ ਤਾਂ ਲੋਕ ਹਰ ਚੀਜ਼ ਬਾਰੇ ਅੰਦਾਜ਼ੇ ਲਗਾਉਣਗੇ। ਜੋ ਕੁਝ ਵੀ ਲਿਖਿਆ ਜਾ ਰਿਹਾ ਉਹ ਪੂਰੇ ਤਰੀਕੇ ਨਾਲ ਝੂਠ ਹੈ ਤੇ ਬਿਨਾਂ ਕਿਸੇ ਫੈਕਟਸ ਤੇ ਆ, ਇਹ ਦੁਰਭਾਵਨਾਪੂਰਨ ਤੇ ਝੂਠ ਹੈ। ਅਭਿਸ਼ੇਕ ਨੇ ਕਿਹਾ ਕਿ ਵਿਆਹ ਤੋਂ ਪਹਿਲਾਂ ਵੀ ਇਸ ਬਾਰੇ ਅਫਵਾਹਾਂ ਸਨ ਕਿ ਵਿਆਹ ਕਦੋਂ ਹੋਵੇਗਾ ਅਤੇ ਹੁਣ ਜਦੋਂ ਵਿਆਹ ਹੋ ਗਿਆ ਤਾਂ ਤਲਾਕ ਕਦੋਂ ਹੋਵੇਗਾ, ਇਹ ਸਭ ਕੁਝ ਬਕਵਾਸ ਹੈ। ਅਭਿਸ਼ੇਕ ਨੇ ਕਿਹਾ, ਮੈਂ ਉਸ ਦੀ ਸੱਚਾਈ ਜਾਣਦਾ ਹਾਂ ਅਤੇ ਉਹ ਮੇਰੀ ਸੱਚਾਈ ਜਾਣਦੀ ਹੈ। ਅਸੀਂ ਹਮੇਸ਼ਾ ਖੁਸ਼ ਅਤੇ ਇੱਕ ਹੈਲਦੀ ਫੈਮਿਲੀ ਦੇ ਵਿੱਚ ਰਹਿੰਦੇ ਹਾਂ, ਇਹੀ ਮਾਇਨੇ ਰੱਖਦਾ। ਅਭਿਸ਼ੇਕ ਨੇ ਮੀਡੀਆ ਉੱਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਉਹ ਅਕਸਰ ਗਲਤ ਸਮਝਦੇ ਹਨ। ਮੈਨੂੰ ਘਰ ਵਿੱਚੋਂ ਸਿਖਾਇਆ ਗਿਆ ਕਿ ਮੀਡੀਆ ਦੇਸ਼ ਦੀ ਜ਼ਮੀਰ ਹੈ, ਅਖਬਾਰ ਵਿੱਚ ਜੋ ਵੀ ਲਿਖਿਆ ਜਾਂਦਾ ਉਸ ਉੱਤੇ ਵਿਸ਼ਵਾਸ ਕੀਤਾ ਜਾਣਾ ਚਾਹੀਦਾ, ਪਰ ਜੇਕਰ ਸਿਰਫ ਚਿੰਤਾ ਦਾ ਵਿਸ਼ਾ ਪਹਿਲਾਂ ਖਬਰਾਂ ਨੂੰ ਤੋੜਨਾ ਅਤੇ ਤੱਥ ਦੀ ਜਾਂਚ ਨਹੀਂ ਹੈ ਤਾਂ ਤੁਸੀਂ ਕਿਸ ਲਈ ਖੜੇ ਹੋ? ਅਭਿਸ਼ੇਕ ਨੇ ਸਾਫ਼-ਸਾਫ਼ ਕਹਿ ਦਿੱਤਾ, ਤੁਸੀਂ ਇੱਕ ਇਨਸਾਨ ਬਾਰੇ ਲਿਖ ਸਕਦੇ ਹੋ, ਕਿਸੇ ਦੇ ਪੁੱਤਰ, ਪਿਤਾ, ਪਤਨੀ। ਜੇ ਤੁਸੀਂ ਮੇਰੇ ਪਰਿਵਾਰ ਬਾਰੇ ਲਿਖਦੇ ਹੋ ਤਾਂ ਮੈਨੂੰ ਜਵਾਬ ਦੇਣਾ ਪਵੇਗਾ। ਇਹ ਸ਼ਬਦ ਕਠੋਰ ਹੋ ਸਕਦੇ ਹਨ, ਪਰ ਮੈਂ ਆਪਣੇ ਜਾਂ ਆਪਣੇ ਪਰਿਵਾਰ ਬਾਰੇ ਕਿਸੇ ਵੀ ਮਨਘੜੰਤ ਬਕਵਾਸ ਨੂੰ ਬਰਦਾਸ਼ਤ ਨਹੀਂ ਕਰਾਂਗਾ। ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਜਵਾਬ ਦੇ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਬਹੁਤ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਕਲੀਅਰ ਹੋ ਜਾਂਦੀਆਂ ਨੇ ਕਿ ਇਹਨਾਂ ਦੇ ਰਿਸ਼ਤੇ ਦੇ ਵਿੱਚ ਕੋਈ ਦਰਾੜ ਨਹੀਂ ਆਈ ਹੈ ਤੇ ਇਹਨਾਂ ਦੇ ਰਿਲੇਸ਼ਨਸ਼ਿਪ ਨੂੰ ਲੈ ਕੇ ਜੋ ਡਾਈਵੋਰਸ ਦੀਆਂ ਖਬਰਾਂ ਚੱਲ ਰਹੀਆਂ ਸੀਗੀਆਂ ਉਹ ਵੀ ਸਰਾਸਰ ਬਕਵਾਸ ਹੈ, ਮਨਘੜੰਤ ਹੈ ਤੇ ਅਜਿਹਾ ਕੁਝ ਵੀ ਜੋ ਹੈ Abhishek Bachchan Aishwarya Rai ਦੇ ਵਿਚਾਲੇ ਨਹੀਂ ਹੋ ਰਿਹਾ।